ਲੁਧਿਆਣਾ BRS ਨਗਰ ਸਥਿਤ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਹੋਈ ਚੋਰੀ ਦੇ ਮਾਮਲੇ ਵਿੱਚ ਸ਼ੀਤਲਾ ਮਾਤਾ ਮੰਦਿਰ ਕਮੇਟੀ ਅਤੇ ਸ਼ਰਧਾਲੂਆਂ ਨੇ DCP Shubham Agarwal ਨਾਲ ਮੀਟਿੰਗ ਕੀਤੀ। ਇਸ ਮੌਕੇ DCP ਨੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਵੀ ਦਿੱਤਾ ਹੈ। ਮੀਟਿੰਗ ਤੋਂ ਬਾਅਦ ਮੰਦਿਰ ਕਮੇਟੀ ਨੇ ਧਰਨਾ ਵੀ ਹੈ ਜਿਹੜਾ ਸਥਗਿਤ ਕਰ ਦਿੱਤਾ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਤੇ ਬੜੀ ਇੱਕ ਪੀਸਫੁਲ ਮਾਹੌਲ ਦੇ ਵਿੱਚ ਤੇ ਇੱਕ ਸੁਖਾਵਨੇ ਮਾਹੌਲ ਦੇ ਵਿੱਚ ਇਹਨਾਂ ਨਾਲ ਸਾਰੀਆਂ ਗੱਲਾਂ ਡਿਸਕਸ ਹੋਈ। ਉਹਦੇ ਵਿੱਚ ਕਈ ਜਿਹੜੇ ਤੱਥਾਂ ਤੇ ਗੱਲ ਹੋਈ ਕਿ ਜੀ ਇਨਵੈਸਟੀਗੇਸ਼ਨ ਕੀ ਜਿਹੜੀ ਹੈਗੀ ਆ ਪੁਲਿਸ ਨੇ ਕਰ ਚੁੱਕੀ, ਇਹਨਾਂ ਨੂੰ ਸਾਰੇ ਅਸੀਂ ਟਰਾਂਸਪੇਰੈਂਟਲੀ ਦੱਸਿਆ ਤੇ ਇਹਨਾਂ ਨੂੰ ਅਸੀਂ ਇਹ ਵੀ ਰਿਕੁਐਸਟ ਕੀਤੀ ਕਿ ਤੁਸੀਂ ਸਾਡੇ ਨਾਲ ਡਾਇਰੈਕਟ ਜਿਹੜਾ ਹੈਗਾ ਇਹਦੇ 'ਚ ਰਾਬਤਾ ਕਰੋ, ਸੋ that ਕਿ ਜਿਹੜੇ ਵਿਚਕਾਰ ਕੋਈ ਰਿਊਮਰ ਮੌਂਗਰਿੰਗ ਜਾਂ ਕਿਸੇ ਵੀ ਤਰੀਕੇ ਦੀ ਜਿਹੜੀ ਅਫਵਾਹ ਫੈਲਾਉਂਦੇ ਨੇ ਜਾਂ ਕਿਸੇ ਵੀ ਤਰੀਕੇ ਜਿਹੜਾ ਭੜਕਾਊ ਭਾਸ਼ਣ ਦਿੰਦੇ ਆ, ਉਹਨਾਂ ਤੋਂ ਆਪਾਂ ਬਚੀਏ ਤੇ ਸਾਡੇ ਜਿਹੜਾ ਇੱਥੇ ਜੋ ਵੀ ਇਨਸੀਡੈਂਟ ਹੋਇਆ ਆਪਾਂ ਉਹਨੂੰ ਉਹਦੀ ਗੁੱਥੀ ਨੂੰ ਸੁਲਝਾਉਣ ਦੇ ਵਿੱਚ ਲੱਗੀਏ, ਆਪਣੀ ਸਾਰੀ ਐਨਰਜੀ ਉਧਰਲੇ ਪਾਸੇ ਡਿਵੋਟ ਕਰੀਏ। ਤੇ ਇਸੀ ਦੇ ਵਿੱਚ ਕਈ ਪੁਆਇੰਟਾਂ ਤੇ ਜਿਹੜੀ ਹੈ ਚਰਚਾ ਹੋਈ, ਜਿਹਦੇ ਵਿੱਚ ਇੱਕ ਗੱਲ ਇਹ ਹੋਈ ਕਿ ਕੱਲ ਮੰਦਿਰ ਕਮੇਟੀ ਨੇ ਸਾਨੂੰ ਕਿਹਾ ਕਿ ਉਹ ਅਸੀਂ ਉਹਨਾਂ ਨੇ ਬੇਨਤੀ ਕੀਤੀ, ਬੇਨਤੀ ਲਾਈ ਕਿ ਤੁਸੀਂ ਸਾਡੇ ਨਾਲ ਆਓ ਤੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਕਿ ਸਾਡੀ ਟੀਮ ਉੱਥੇ ਜਿਹੜੀ ਹੈਗੀ ਆ ਹਾਲੇ ਤੱਕ ਅਸੀਂ ਕਾਫੀ ਅੱਗੇ ਆਪਣਾ ਚੱਲ ਗਏ ਨੇ, ਉੱਥੇ ਵੀ ਸਾਡੀ ਟੀਮ ਵਰਕ ਕਰ ਰਹੀ ਹੈ, ਉੱਥੇ ਆ ਜਾਓ। ਅਦਰਵਾਈਜ਼ ਇੱਕ ਗੱਲ ਤੇ ਉਹ ਐਗਰੀ ਅਪੋਨ ਇਹ ਹੋਇਆ ਕਿ ਜੀ ਕੱਲ ਸਾਡੀ ਇੱਕ ਜੁਆਇੰਟ ਟੀਮ, ਸਾਡੀ ਟੀਮ ਤੇ ਜਿਹੜੇ ਮੰਦਿਰ ਕਮੇਟੀ ਦੇ ਜਿਹੜੇ ਮੇਨ ਮੈਂਬਰ ਹੈਗੇ ਆ ਜਾਂ ਜਿਹੜੇ ਇਹਨਾਂ ਦੇ ਪੁਜਾਰੀ ਸਾਹਿਬਾਨ ਨੇ, ਉਹ ਸਾਰੇ ਉੱਥੇ ਆ ਕੇ ਅਸੀਂ ਜੁਆਇੰਟਲੀ ਜਿਹੜੀ ਹੈ ਜੋ ਸਾਰੀ ਫੁਟੇਜ ਹੈ ਉਹ ਸਾਰੀ ਇੱਕ ਵਾਰ ਦੁਬਾਰਾ ਰਿਵਿਊ ਕਰ ਲੈਂਦੇ ਹਾਂ, ਰਿਵਿਜ਼ਿਟ ਕਰ ਲੈਂਦੇ ਹਾਂ, ਸੋ that ਆਪਾਂ ਨੂੰ ਇਹ ਪਤਾ ਲੱਗੇ ਕੋਈ ਸ਼ੱਕੀ ਬੰਦਾ ਤਾਂ ਨਹੀਂ ਇਹਦੇ ਵਿੱਚ ਹੈਗਾ। ਬਾਕੀ ਮੈਂ ਇਹ ਵੀ ਰਿਕੁਐਸਟ ਕਰਦਾ ਮੀਡੀਆ ਨੂੰ ਵੀ, ਕਿਉਂਕਿ ਇਨਵੈਸਟੀਗੇਸ਼ਨ ਦੀ ਕਈ ਸੈਂਸਿਟਿਵ ਗੱਲਾਂ ਹੁੰਦੀਆਂ, ਆਪਾਂ ਹਰ ਗੱਲ ਦੇਖੋ ਹੁਣ ਤੁਸੀਂ ਕੱਲਾ ਕੱਲਾ ਇਨਵੈਸਟੀਗੇਸ਼ਨ ਦੀ ਗੱਲ ਪੁੱਛ ਕੇ ਕਿਤੇ ਇਹ ਵੀ ਮੀਡੀਆ ਦੀ ਵੀ ਦੇ ਜ਼ਿੰਮੇਵਾਰੀ ਹੈ, ਕਿਤੇ ਤੁਸੀਂ ਤਾਂ ਨਹੀਂ ਹੈਲਪ ਕਰ ਰਹੇ, ਤੁਹਾਨੂੰ ਪਤਾ ਹੀ ਨਾ ਹੋ, ਕਿਤੇ ਤੁਸੀਂ ਤਾਂ ਨਹੀਂ ਹੈਲਪ ਕਰਦੇ ਪਏ ਦੋਸ਼ੀਆਂ ਦੀ ਕਿਤੇ ਨਾ ਕਿਤੇ।
ਬਿਲਕੁਲ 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 ਬਿਲਕੁਲ।
ਤੇ ਆਪਾਂ ਮੇਰੇ ਸਾਰੇ ਮੀਡੀਆ ਸੱਜਣਾਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਕਿਉਂਕਿ ਇਨਵੈਸਟੀਗੇਸ਼ਨ ਦੇ ਕਈ ਸੈਂਸਿਟਿਵ ਪਹਿਲੂ ਹੁੰਦੇ ਆ, ਉਹਦੇ ਵਿੱਚ ਅਸੀਂ ਜਦੋਂ ਅਸੀਂ ਬੰਦਾ ਫੜਾਂਗੇ, ਰਿਕਵਰੀ ਕਰਾਂਗੇ, ਸਾਰੀ ਗੱਲ ਤੁਹਾਡੇ ਨਾਲ ਸਾਂਝਾ ਕਰਾਂਗੇ, ਕੋਈ ਵੀ ਬਿਲਕੁਲ ਸਾਰੀ ਟਰਾਂਸਪੇਰੈਂਟਲੀ, ਜਿੱਦਾਂ ਅਸੀਂ ਮੰਦਿਰ ਵਾਲਿਆਂ ਨੂੰ ਦੱਸੀ, ਤੁਹਾਡੇ ਨਾਲ ਵੀ ਸਾਰੀ ਟਰਾਂਸਪੇਰੈਂਟਲੀ ਅਸੀਂ ਗੱਲ ਕਰਾਂਗੇ, ਕੋਰਟ 'ਚ ਵੀ ਅਸੀਂ ਆਪਣੀ ਚਾਰਜ ਸ਼ੀਟ ਦੇਵਾਂਗੇ।
ਸਰ, ਇੱਕ ਗੱਲ ਤਾਂ ਮਾਈਂਡ 'ਚ ਸਭ ਦੇ ਆਉਂਦੀ ਹੈ ਨਾ ਵੀ ਉਹ ਫਸਟ ਟਾਈਮ ਤਾਂ ਆਏ ਨਹੀਂ ਹੋਣੇ ਆ, ਪਹਿਲਾਂ ਨਾ ਨਾ ਕਰਦੇ ਵੀ ਉਹ ਮੇਬੀ ਦੋ ਜਾਂ ਤਿੰਨ ਵਾਰ ਤਾਂ ਮੰਦਰ ਉਹਨਾਂ ਨੇ ਵਿਜ਼ਿਟ ਕਰਨਾ ਪਿਆ ਹੀ ਹੋਣਾ, ਤੇ ਮੰਦਿਰ ਦੇ ਆਸ-ਪਾਸ ਵੀ ਸੀਸੀਟੀਵੀ ਲੱਗੇ ਹੋਣਗੇ ਜਾਂ ਰੂਟ ਮੰਦਿਰ ਦਾ, I don't think so ਵੀ ਇੱਕ ਵਾਰੀ ਜੀ ਉਹ ਇੱਦਾਂ ਮਤਲਬ
ਨਹੀਂ, ਸਾਰੇ ਜਿਹੜੇ ਹੈ ਅਸੀਂ ਆਲੇ ਦੁਆਲੇ ਦੇ ਸਾਰੇ ਕੈਮਰੇ ਅਸੀਂ ਖੰਗਾਲ ਰਹੇ ਨੇ। ਜਿਹੜੇ ਮੰਦਿਰ ਪ੍ਰਸ਼ਾਸਨ ਦੇ ਕਮੇਟੀ ਦੇ ਮੈਂਬਰ ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕੀਤੀ ਹੈ, ਜੇ ਉਹਨਾਂ ਨੇ ਪਿਛਲੇ ਕੁਝ ਸਮਾਂ ਦੇ ਵਿੱਚ ਕੋਈ ਆਊਟਸਾਈਡਰ ਬੰਦਾ ਇੱਥੇ ਕਿ ਇੱਥੇ ਦੇਖਿਆ ਹੈ, ਕੋਈ ਇਹਨਾਂ ਨੂੰ ਲੱਗਿਆ ਜਿਹਦੀ ਬਾਡੀ ਲੈਂਗੁਏਜ ਤੋਂ ਜਾਂ ਜਿਹੜਾ ਕੋਈ ਰੂਟੀਨ 'ਚ ਨਹੀਂ ਆਉਂਦਾ ਉਹ ਬਾਹਰਲਾ ਬੰਦਾ, ਜੇ ਅਗਰ ਇਹਨਾਂ ਨੂੰ ਕਿਸੇ ਤਰੀਕੇ ਦੀ ਇਨਫੋਰਮੇਸ਼ਨ ਸਾਨੂੰ ਦੱਸਿਓ।
suspect some kind of.
ਆਸ-ਪਾਸ ਦੇ ਸਾਰੇ ਕੈਮਰੇ ਅਸੀਂ ਖੰਗਾਲ ਰਹੇ ਹਾਂ ਕਿ ਕਿਸੇ ਨੇ ਕੋਈ ਰੈਕੀ ਤਾਂ ਨਹੀਂ ਕੀਤੀ। ਬਾਕੀ ਜਿਹੜੀ ਹੈਗੀ ਆ ਜੋ ਵੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਏਗਾ ਉਹ ਅਸੀਂ ਬੰਦਾ ਫੜ ਕੇ ਤੇ ਸਾਰੀ ਰਿਕਵਰੀ ਕਰਕੇ ਤੁਹਾਡੇ ਨਾਲ ਅਸੀਂ ਫਿਰ ਸਾਂਝਾ ਕਰਦੇ ਹਾਂ।
Sir, ਬਸ ਲਾਸਟ ਇੱਕ ਬੜਾ
ਸਰ, ਪਬਲਿਕ ਨੂੰ ਕੀ ਅਪੀਲ ਕਰ ਰਹੇ ਹੋ ਜੀ ਪਬਲਿਕ
ਹਾਂਜੀ,
ਜ਼ਰੂਰੀ ਕੁਐਸਚਨ, ਇੱਕ ਲਾਸਟ ਇੱਕ ਬੜਾ ਜ਼ਰੂਰੀ ਕੁਐਸਚਨ, ਕੱਲ ਫਿਰ ਧਰਨਾ ਨਹੀਂ ਲੱਗ ਰਿਹਾ, ਮੰਦਰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ
ਨੂੰ?
ਦੇਖੋ ਜੀ, ਮੇਰੀ ਤਾਂ ਮੰਦਿਰ ਪ੍ਰਸ਼ਾਸਨ ਨਾਲ ਇਹੀ ਬੇਨਤੀ ਹੈ ਤੇ ਉਹ ਵੀ ਇਸ ਗੱਲ ਨੂੰ ਸਮਝਦੇ ਹੈ ਕਿ ਅਸੀਂ ਇਕਜੁੱਟ ਹੋ ਕੇ ਇੱਕ ਦੂਸਰੇ ਦੀ ਬਾਹ ਬਣ ਕੇ ਕੰਮ ਕਰੀਏ, ਰੈਦਰ ਦੈਨ ਇੱਕ ਦੂਜੇ ਦੇ ਖਿਲਾਫ ਜਾ ਕੇ, ਕਿਉਂਕਿ ਦੇਖੋ ਕਈ ਪੁਆਇੰਟ ਹੁੰਦੇ ਹੈ ਜਿਹਦੇ 'ਚ ਆਪਾਂ ਇੱਕ ਦੂਜੇ ਦੇ ਫਿੰਗਰ ਰੇਜ਼ ਕਰ ਸਕਦੇ ਹਾਂ, ਬਟ ਉਹਦੇ ਨਾਲੋਂ ਕੋਈ ਪਰਪਸ ਸੋਲਵ ਨਹੀਂ ਹੋਣਾ।
ਧਰਨਾ ਨਹੀਂ।
ਤੇ ਪਰਪਸ ਤੇ ਇਹੀ ਗੱਲ ਦਾ ਹੈ ਕਿ ਜਿੱਦਾਂ ਇਹਨਾਂ ਨੇ ਬੜੀ ਪੋਜ਼ਿਟਿਵ ਮੀਟਿੰਗ ਹੋਈ, ਜਿਹਦੇ ਵਿੱਚ ਇਹਨਾਂ ਨੇ, ਮੈਂ ਤਾਂ ਇਹਨਾਂ ਨੂੰ ਆਪ ਇਨਵਾਈਟ ਕੀਤਾ, ਮੈਂ ਕਿਹਾ ਤੁਹਾਨੂੰ ਜਿਹੜੀ ਕੋਈ ਚੀਜ਼ ਲੱਗਦੀ ਹੈ ਇਨਵੈਸਟੀਗੇਸ਼ਨ, ਤੁਹਾਨੂੰ ਲੱਗਦਾ ਆਪਾਂ ਇਹ ਕਰਨੀ ਚਾਹੀਦੀ, ਆਪਾਂ ਕਰਾਂਗੇ। ਜੇ ਸਾਡੇ ਮੁਤਾਬਿਕ ਅਸੀਂ 100% ਕਰ ਰਹੇ ਹਾਂ, ਬਟ ਜੇ ਕਿਤੇ 99.99 ਰਹਿ ਗਿਆ, ਤੁਸੀਂ ਦੱਸਿਓ, ਅਸੀਂ ਕਰਾਂਗੇ। ਤੇ ਇਹਨਾਂ ਨੇ ਬੜਾ ਇੱਕ ਪੋਜ਼ਿਟਿਵਲੀ ਸਾਡੇ ਨਾਲ ਪਹਿਲੇ ਵੀ ਮੰਦਿਰ ਦਾ ਬੜਾ ਹੀ ਪੋਜ਼ਿਟਿਵ ਰੋਲ ਰਿਹਾ। ਇਨਫੈਕਟ ਮੈਂ ਮੰਦਿਰ ਦੀ ਸਾਰੀ ਕਮੇਟੀ ਤੇ ਮੰਦਿਰ ਨਾਲ ਸਾਰਿਆਂ ਨੂੰ ਮੈਂ ਇਸ ਗੱਲ ਦਾ, ਮੈਂ ਇਹਨਾਂ ਨੂੰ ਅਪਰੀਸ਼ੀਏਟ ਕਰਦਾ ਇਸ ਗੱਲ ਦਾ ਕਿ ਜਦ ਦਾ ਇਨਸੀਡੈਂਟ ਹੋਇਆ, ਇਹ ਸਾਡੇ ਨਾਲ ਲਗਾਤਾਰ ਇਹਨਾਂ ਦਾ ਰਾਬਤਾ ਹੈ ਤੇ ਇਹਨਾਂ ਦੇ ਇੱਕ ਸਹਿਯੋਗ ਨਾਲ ਹੀ ਸਾਡੀ ਟੀਮ, ਕਿਉਂਕਿ ਅਸੀਂ ਆਪਣਾ ਸਾਰਾ ਧਿਆਨ ਇਨਵੈਸਟੀਗੇਸ਼ਨ ਤੇ ਦੇ ਸਕੇ, ਇਸ ਕਰਕੇ ਹੀ ਅਸੀਂ ਕਾਫੀ ਜਿਹੜਾ ਸੀਨ ਆਫ ਕ੍ਰਾਈਮ ਤੋਂ ਕਾਫੀ ਜ਼ਿਆਦਾ ਦੂਰ ਅਸੀਂ ਚੱਲ ਗਏ ਹੈਗੇ ਹਾਂ ਫਿਲਹਾਲ।
ਬਿਲਕੁਲ ਬਿਲਕੁਲ। ਸ਼ੋਕ ਮੈਡਮ, ਆਸ਼ਵਾਸਨ ਦਿੰਦੇ ਹੋ ਬਸ ਇੱਕੋ ਲਾਈਨ ਵਿੱਚ ਤੁਸੀਂ ਕੱਲ ਧਰਨਾ ਨਹੀਂ ਲਗਾ
ਸਰ, ਜਿਹੜੇ ਬਾਕੀ ਸੰਗਠਨ ਹੈਗੇ ਆ, ਉਹ ਵੀ ਡਿਮਾਂਡ ਕਰ ਰਹੇ ਆ, ਕਿ ਉਹਨਾਂ ਨੂੰ ਕੀ ਅਪੀਲ ਰਹੂਗੀ ਤੁਹਾਡੀ?
ਜੀ, ਮੇਰੇ ਜਿੰਨੇ ਵੀ ਆਪਣੇ ਸਮਾਜ ਸੇਵੀ ਹੈਗੇ ਆ, ਹੋਰ ਜਿਹੜੇ ਆਪਣੇ ਲੁਧਿਆਣਾ ਦੇ ਆ, ਪੰਜਾਬ ਦੇ ਜਿੰਨੇ ਵੀ ਸਮਾਜ ਸੇਵੀ ਆ, ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਮੰਦਿਰ ਕਮੇਟੀ ਨਾਲ ਬੜੀ ਪੋਜ਼ਿਟਿਵਲੀ ਸਾਡੀ ਜਿਹੜੀ ਹੈ ਚਰਚਾ ਚੱਲ ਰਹੀ ਹੈ ਐਂਡ ਮੰਦਿਰ ਕਮੇਟੀ ਇਸ ਗੱਲ ਨੂੰ ਸਮਝਦੀ ਹੈ ਕਿ ਜੀ ਪੁਲਿਸ ਲੱਗੀ ਹੋਈ ਹੈ। ਕੱਲ੍ਹ ਉਹਨਾਂ ਦੇ ਨਾਲ ਫਿਰ ਅਸੀਂ ਜੁਆਇੰਟਲੀ ਜਿਹੜੀ ਹੈਗੀ ਹੈ ਸਾਰੀ ਫੁਟੇਜਸ ਨੂੰ ਚੈੱਕ ਕਰਾਂਗੇ ਤੇ ਸਾਡੀ ਟੀਮ ਜਿਹੜੀ ਹੈਗੀ ਆ ਕਾਫੀ ਅੱਗੇ ਚੱਲ ਗਈ ਹੈ ਇਸ ਇਨਵੈਸਟੀਗੇਸ਼ਨ ਦੇ ਵਿੱਚ। ਉਹ ਜਲਦੀ ਅਸੀਂ ਬੰਦਾ ਫੜ ਕੇ ਜਿਹੜੀ ਹੈਗੀ ਆ ਤੁਹਾਡੇ ਸਾਹਮਣੇ ਕਰਾਂਗੇ ਤੇ ਸਾਰੀ ਇਨਵੈਸਟੀਗੇਸ਼ਨ ਦੀ ਡਿਟੇਲ ਉਦੋਂ ਅਸੀਂ
ਅਸੀਂ ਧੰਨਵਾਦੀ ਹਾਂ ਕਿ ਸ਼ੁਭਮ ਅਗਰਵਾਲ ਜੀ ਸੀਪੀ ਔਰ ਏਸੀਪੀ ਗੁਰਦੇਵ ਸਿੰਘ ਜੀ ਔਰ ਨੀਰਜ ਚੌਧਰੀ ਐਸਐਚਓ ਸਾਹਿਬ, ਜਿਹੜੇ ਕਿ ਸਾਡੇ ਅੱਜ ਅਸੀਂ ਕਾਲ ਸੀਗੀ ਸਾਡੀ ਬੰਦ ਦੀ ਕੱਲ 15 ਜਨਵਰੀ ਨੂੰ, ਪਰ ਇਹਨਾਂ ਨੇ ਆ ਕੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ 2-3 ਦਿਨ ਦੇ ਵਿੱਚ ਇਹ ਮਸਲਾ ਜੋ ਹੈ ਹੱਲ ਕਰ ਦਾਂਗੇ। ਸਾਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਇਹ ਕਰ ਰਹੇ ਨੇ ਤੇ ਜਲਦੀ ਹੀ ਹੋ ਜਾਏਗਾ, ਪਰ ਅਸੀਂ ਕੱਲ ਦਾ ਜੋ ਧਰਨਾ ਹੈ ਉਸ ਨੂੰ ਅਸੀਂ ਪੋਸਟਪੋਨ ਕਰ ਰਹੇ ਹਾਂ।
ਸਥਗਿਤ
ਪਰ ਫਿਰ ਵੀ ਜੇ ਇਹਨਾਂ ਨੇ ਸਾਡੀ ਜਿੰਨੀ ਜਲਦੀ ਹੋ ਸਕੇ ਸੁਣਵਾਈ ਨਾ ਕੀਤੀ ਤਾਂ ਫਿਰ ਸਾਨੂੰ ਉਸੇ ਚੀਜ਼ ਦੇ ਉੱਤੇ ਉਤਰਨਾ ਪਏਗਾ। ਫਿਰ ਜੋ ਵੀ ਮੁਨਾਸਿਬ ਹੋਏਗਾ, ਚਾਹੇ ਅਸੀਂ ਧਰਨਾ ਦਿੰਦੇ ਹਾਂ ਚਾਹੇ ਚੱਕਾ ਜਾਮ ਕਰਦੇ ਹਾਂ, ਫਿਰ ਅਸੀਂ ਕਰਾਂਗੇ ਕਾਨੂੰਨੀ ਦਾਇਰੇ 'ਚ ਰਹਿੰਦੇ ਹੋਏ।
ਆਪਣੀ ਮਾਂ ਲਈ।
ਔਰ ਉਮੀਦ ਕਰਦੇ ਹਾਂ ਕਿ ਸਾਨੂੰ ਇਸ ਚੀਜ਼ ਦੀ ਲੋੜ ਹੀ ਨਾ ਪਵੇ ਕਿ ਅਸੀਂ ਧਰਨੇ ਦੇਈਏ ਜਾਂ ਚੱਕੇ ਜਾਮ ਕਰੀਏ, ਕਿਉਂਕਿ ਸਾਡਾ ਵੀ ਕੋਈ ਕਿਸੇ ਨੂੰ ਵੀ ਪਰੇਸ਼ਾਨ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ।
ਬਿਲਕੁਲ।
ਪਰ ਸਾਡੇ ਮਨ 'ਚ ਜੋ ਆਕਰੋਸ਼ ਹੈ, ਜੋ ਵੀ ਹੈ, ਅੱਜ ਧਰਮ ਲਈ ਜਾਗਣ ਦੀ ਜ਼ਰੂਰਤ ਹੈਗੀ ਹੈ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਮਸਲਾ ਜਲਦੀ ਹੱਲ ਹੋ ਜਾਏ ਕਿ ਸਾਨੂੰ ਉਸ ਦੇ ਲਈ ਫੇਰ ਦੁਬਾਰਾ ਆਵਾਜ਼ ਨਾ ਉਠਾ।